ਉਹ ਆ ਜਾਓ ਯਾਰ, ਤੁਸੀਂ ਪਤਾ ਨਹੀਂ ਕਿੱਥੇ ਚੱਲੀਏ।
ਸਾਡੇ ਸਤੀਸ਼ ਸ਼ਰਮਾ ਜੀ ਦੁਬਾਰਾ ਰੀਜੁਆਇਨ ਕਰ ਰਹੇ ਪਾਰਟੀ ਨੂੰ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਬੋਲੇ ਸਾਰਿਆਂ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਸਾਥੀਓ, ਇੱਕ ਪਿਕਚਰ ਹੈ, ਉਹ ਪੂਰੀ ਤਾਂ ਨਹੀਂ ਮੈਨੂੰ ਪਤਾ, ਲੇਕਿਨ ਉਹ ਕਹਿੰਦੇ ਆ ਕਿ ਸਿਰ ਤੇ ਟੋਪੀ ਤੇ ਘਰ ਵਾਪਸੀ ਵਾਲੀ ਗੱਲ ਹੈ ਕਿ ਅਸੀਂ ਸਾਰੇ ਦੇ ਸਾਰੇ ਆਪਣੇ ਘਰ ਦੇ ਵਿੱਚ ਵਾਪਸ ਆਏ ਹਾਂ। ਇਸ ਕਰਕੇ ਦਿਲ ਤਾਂ ਹਿੰਦੁਸਤਾਨੀ ਹੈ, ਇਸ ਕਰਕੇ ਅਸੀਂ ਵਾਪਸੀ ਕਰਤੀ ਹੈ। ਜਿਹੜੀਆਂ ਵੀ ਗਲਤੀਆਂ ਇੱਧਰ ਉੱਧਰ ਹੋਈਆਂ, ਇਹ ਰਣਜੀਤ ਸਾਹਿਬ ਤੇ ਸਾਰਿਆਂ ਤੋਂ ਵੱਡਾ ਧੰਨਵਾਦ। ਇਹ ਸਾਡੇ ਬਹੁਤ ਹੀ ਅੱਛੇ ਸੱਜਣ ਮਿੱਤਰ ਨੇ, ਬਹੁਤ ਪੁਰਾਣਾ ਕੰਮ ਚੱਲ ਰਿਹਾ ਢਿੱਲੋਂ ਸਾਹਿਬ ਦਾ, ਬਹੁਤ ਅੱਛੇ ਅਹੁਦੇ ਮਿਲੇ ਨੇ ਤੇ ਮੈਂ ਇਹ ਚਾਹਾਂਗਾ ਕਿ ਸਨੌਰ ਹਲਕਾ ਵਧੇ ਫੁੱਲੇ ਤੇ ਬਹੁਤ ਅੱਗੇ ਜਾਏ। ਇੱਕ ਚੀਜ਼ ਮੈਂ ਹੋਰ ਜ਼ਰੂਰ ਕਹਾਂਗਾ ਕਿ ਜਦੋਂ ਮੈਂ ਜੁਆਇਨ ਨਹੀਂ ਸੀ, ਦੂਸਰੇ ਬੰਨੇ ਗਿਆ ਸੀ, ਉਸ ਵੇਲੇ ਮੇਰੇ ਕੋਲ ਜਿਹੜੇ ਸੱਜਣ, ਜਿਵੇਂ ਮਹਿਤਾ ਸਾਹਿਬ ਹੋਏ, ਹੋਰ ਸੱਜਣ ਮੇਰੇ ਕੋਲ ਮਾਲਾ ਜੀ ਹੋਏ, ਕਈ ਸਾਹਿਬ ਆਏ, ਉਹਨਾਂ ਨੇ ਬਹੁਤ ਕਿਹਾ ਕਿ ਤੁਸੀਂ ਵਾਪਸ ਇੱਧਰ ਨਾ ਜਾਓ, ਇਹ ਕੰਮ ਨਹੀਂ ਠੀਕ। ਲੇਕਿਨ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਸਮਝਾਇਆ, ਲੇਕਿਨ ਮੈਂ ਉਸ ਵੇਲੇ ਕਿਸੇ ਹੋਰ ਮੂਡ ਸੀ। ਮੈਂ ਹੁਣ ਧੰਨਵਾਦ ਕਰਦਾ, ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।
ਹਾਂਜੀ, ਬੋਲੋ।
ਦੋਸਤੋ।